ਓਏ ਆਹੀ ਮੇਨ ਲੱਗਦਾ ਮੈਨੂੰ।
ਇਹਨੇ ਦੱਸਿਆ।
ਮੋਟਰਸਾਈਕਲ ਆ ਸੀਗਾ, ਪਿੰਡ ਨਿਵਾਸੀ ਸਾਰੇ ਸਾਡੇ ਖੜੇ ਹੋਏ ਆ ਤੇ ਆਹ ਤੁਸੀਂ ਮੋਟਰਸਾਈਕਲ ਦੇਖ ਸਕਦੇ ਹੋ, ਆਹ ਕਾਬੂ ਕੀਤਾ ਗਿਆ ਵਾ ਤੇ ਇਹਦੀ ਚਾਬੀ ਚੁਬੀ, ਚਾਬੀ ਜੀ ਮੁੰਡੇ ਲੈ ਗਏ। ਓਕੇ ਜੀ, ਚਲੋ ਠੀਕ ਹੈ ਜੀ। ਲਓ ਜੀ, ਪਿੰਡ ਦਾਤੇ ਵਿੱਚ ਇੱਕ ਚੋਰੀ ਹੋਈ ਸੀਗੀ ਤੇ ਹੁਣ ਅਸੀਂ ਪਹੁੰਚ ਗਏ ਰੌਲੀ। ਰੌਲੀ ਚੋਂ ਬੰਦੇ ਕੋਹ ਫੜੇ ਗਏ।
ਮੋਟਰਸਾਈਕਲ ਉੱਥੇ ਛੱਡਿਆ, ਇੱਕ ਰੌਲੀ ਠੇਕੇ ਕੋਲੇ, ਇੱਥੇ ਫੜੇ ਗਏ। ਫੜੇ ਗਏ।
ਕਿੱਥੇ ਆ?
ਇਹ ਬਾਈ ਤੀਜਾ ਚਾਂਸ ਹੋਇਆ ਸਾਡੇ ਪਿੰਡ, ਹੋਰ ਇਹਨਾਂ ਨੇ ਕੀਤਾ।
ਕਿਹੜਾ ਪਿੰਡ? ਇੱਥੇ ਕੀ ਲੈਣਾ? ਤੇਰਾ ਨਾਂ ਕੀ? ਤੁਸੀਂ ਦਾਤੇ ਵੀ ਕਾਂਡ ਕਰਕੇ ਆਏ ਓਏ?
ਮੈਂ ਜੈ ਸਿੰਘ ਵਾਲੇ ਦਾ।
ਉਹਦੇ ਆ।
ਬਈ ਬਾਗੇ ਪੁਰਾਣਾ ਪਿੰਡ ਆਡਾ ਬਈ।
ਕਿਹੜਾ ਪਿੰਡ ਆ?
ਬਾਗਾ ਪੁਰਾਣਾ ਪਿੰਡ ਆ ਮੇਰਾ।
ਕੀ ਨਾਂ? ਉਹ ਕਹਿੰਦਾ ਜੈ ਸਿੰਘ।
ਮੈਨੂੰ ਨਾਲ ਲੈ ਆ ਜਾਂਦੇ।
ਨਾਲ ਥੋੜੀ ਏ ਹੈ।
ਤੂੰ ਕਿੱਥੋਂ ਸੀਗਾ? ਤੂੰ ਨਾਲ ਕਿਵੇਂ? ਤੂੰ ਨਾਲ ਕੀ ਕਰਦਾ ਯਾਰ? ਉੱਤੋਂ ਦੀ ਆਏ ਸੀਗੇ ਯਾਰ। ਇੱਕ ਮੋਟਰਸਾਈਕਲ ਦਾਤੇ ਛੱਡ ਕੇ ਆਏ ਨਾ।
ਇੱਕ ਇੱਥੇ ਛੱਡ ਕੇ ਆਏ ਠੇਕੇ ਕੋਲ ਤੇ ਇੱਕ ਤੁਸੀਂ ਦਾਤੇ ਚੋਰੀ ਕੀਤਾ ਨਾ।
ਨਹੀਂ, ਅਸੀਂ ਨਹੀਂ ਕੀਤਾ ਚੋਰੀ।
ਤੇ ਤੂੰ ਕਿਹਨੇ ਕੀਤਾ? ਕਿਹਨੇ ਕੀਤਾ?
ਇਹਨਾਂ ਨੇ। ਮੈਂ ਨਹੀਂ ਕੀਤਾ ਬਈ, ਉਹ ਦੂਜਾ ਮੁੰਡਾ ਹੀ ਮੇਰੇ ਨਾਲ, ਉਹ ਭੱਜ ਗਿਆ ਉਹ ਯਾਰ।
ਨਾ ਪਿੰਡ ਕਿਹੜਾ ਤੇਰਾ?
ਮਾਰੀ ਨਹੀਂ, ਉਹ ਤੋਂ ਪੁੱਛ ਲਈ ਬਈ, ਉਹ ਤੋਂ ਪੁੱਛ ਲਈ ਬਈ, ਮੈਂ ਤਾਂ ਮਾਰੀ ਨਹੀਂ।
ਕਿਹਨੇ ਹੋਰ?
ਓਏ 6 ਜਾਣੇ ਬਈ, ਇਹ 6 ਜਾਣੇ ਸੀਗੇ, ਤਿੰਨ ਹੀ ਆ, ਤਿੰਨ ਕਿੱਥੇ ਆ?
ਦਾਤੇ
ਕਿੰਨੇ ਫੜੇ ਆ? ਤਿੰਨ ਯਾਰ। ਓਏ ਸਾਲ ਲੱਗੇ ਯਾਰ ਬਈ, ਮੈਂ ਮਾਰ
ਉਹਨੇ ਹੁਣ ਨਵੀਂ ਦੁਕਾਨ ਖੋਲੀ ਆ, ਉਹਦੀ ਸਾਲੀ ਦੁਕਾਨ।
ਉਹਦਾ ਸਿਰ ਪਾੜਦਾ।
ਹੋਰ ਯਾਰ ਦੱਸਿਓ, ਕਹੇ ਮੁੰਡੇ ਸੱਟ ਮਾਰੀ, ਉਹਦਾ ਨਵਾਂ ਨਵਾਂ ਕੰਮ ਸੀ। ਨਹੀਂ ਦੱਸਿਓ ਕਹੇ ਨੇ ਮੋਟਰਸਾਈਕਲ ਵੀ ਦਾਤੇ ਖੜਾ। ਇਹ ਭਿੰਡਰਾਂ ਦਾ। ਜੇਬਾਂ ਚੈੱਕ ਕਰੀ। ਓ ਬਾਈ, ਨਾ ਮਾਰ, ਨਾ ਮਾਰ, ਨਾ ਮਾਰ। ਇਹਨੇ ਜੇਬਾਂ ਚੈੱਕ ਕਰੀ।
ਮਰ ਗਏ ਤੇਰੇ।
ਆ ਗਈ ਹੈ।
2 ਮਿੰਟ ਬਣਾਉਂਦੇ ਆ, ਇੱਕ ਮਿੰਟ। ਤੇਰੇ ਪੱਲੇ ਪੈ ਜਾਣਗੇ, ਮਰ ਗਏ ਤਾਂ।
ਉਹ ਵੇਖੀ, ਉਹਦੀ ਜੇਬ 'ਚ ਬਾਈ ਚੈੱਕ ਕਰੀ ਮੜੀ ਜੇਬ। ਕੀ ਕੀ ਪੀਣਾ ਕੀ ਆ? ਆ ਗਈ ਆ। ਉਹ ਤੂੰ ਆਦੇ ਜੇਬ 'ਚ ਰੱਖ। ਸਮਾਨ ਸਮੂਨ ਲਾਉਣਾ? ਕੀ ਖਾਣਾ ਪੀਣਾ?
ਕਰਦਾ ਹੀ ਤਾਂ ਮਗਰ ਮੋਟਰਸਾਈਕਲ ਤੇ ਆਈ ਜਾਂਦੇ।
ਤਿੰਨੇ ਮਗਰ ਮੋਟਰਾਂ ਦੇ ਉਹ ਜਿਹੜੇ ਤਿੰਨੇ
ਨਾਲ ਤਾਂ ਸੀਗੇ ਉਹਨਾਂ ਦੇ ਧੂੜ ਨਾ।
ਨਹੀਂ, ਤੁਹਾਡੇ ਨਾਲ ਸੀਗੇ ਕੋਈ ਬੰਦੇ?
ਆ ਵੀ ਨਾਲ ਸੀ।
ਉਹਨਾਂ ਦਾ ਨਾਂ ਕੀ ਆ?
ਇੱਕ ਦਾ ਨਾਂ ਤਾਂ
ਓ ਬਾਈ, ਇੱਕ ਮਿੰਟ, ਕੀ ਨਾਂ?
ਇੱਕ ਦਾ ਨਾਮ ਬਲਾਗਾ, ਇੱਕ ਦਾ ਨਾਮ ਗੋਦਰ ਹੈਗਾ।
ਕਿਹੜੇ ਪਿੰਡ ਤੋਂ ਆ?
ਗੋਦਰ ਦਾ ਪਿੱਛੇ ਆ ਉਹ ਗੋਦਰ ਮੁੰਡਾ ਜਿਹੜਾ ਉਹ ਪਿੰਡ।
ਕਿਹੜੇ ਪਿੰਡ ਤੋਂ ਆ?
ਇੱਕ ਬਾਗੇ ਪੁਰਾਣੇ ਦਾ, ਦੋ ਦੋ ਤਿੰਨ।
ਤੁਸੀਂ ਕਿਹੜੇ ਪਿੰਡ ਤੋਂ ਆ ਬਾਈ? ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਚੁੱਪ ਕਰ ਬਈ ਮੈਂ
ਉਹਦੇ ਕਿੰਨਾ ਦੁੱਖ ਲੱਗਦਾ ਹੋਊ? ਹੱਥ ਕਿਰਪਾਨ ਮਾਰ ਕੇ ਜਿਹਦੇ ਉਹਦੇ ਕਿੰਨਾ ਦੁੱਖ ਲੱਗਦਾ ਹੋਊ?
ਪੁੱਛ ਲਾ ਤੂੰ, ਮੈਂ ਤਾਂ ਮਾਰੀ।
ਸਮਝਦਾ ਮੇਰੀ ਗੱਲ? ਕਿਹਨੇ ਮਾਰੀ? ਕੋਲੇ ਚੱਲ ਵੜਦੇ ਆ ਉਹਦੇ।
ਉਹਦਾ ਆ ਵੇ ਇੱਕ ਠੇਕੇ ਕੋਲ ਮੋਟਰਸਾਈਕਲ ਪਾਸੇ ਸਿੱਟਿਆ ਪਿਆ।
ਘਰੇ ਵੜਨ ਲੱਗੇ ਬੰਦਾ, ਤੁਸੀਂ ਮੋਟਰਾਂ ਖੋਲਿਆ ਉਹਦਾ।
ਉਹ ਕਿਰਪਾਨ ਕਿਹਨੇ ਮਾਰੀ ਤੁਸੀਂ?
ਬੰਦੇ ਕਿਹੜੇ ਆ ਉਹ?
ਘਰਾਂ 'ਚ ਵੜਨ ਲੱਗੇ ਆ। ਘਰਾਂ 'ਚ ਨਹੀਂ ਵੜੇ ਬਈ, ਮੈਂ ਤਾਂ
ਫੜਾਉਣਗੇ।
ਚੱਲ ਮਾਰਿਓ ਨਾ।
ਇਹਨਾਂ ਦੇ
ਨਹੀਂ ਨਹੀਂ ਬਾਈ, ਨਾ ਹੁਣ ਨਾ ਮਾਰੀ। ਹੁਣ ਨਾ ਮਾਰੀ। ਆ ਇਹਨੂੰ ਆ ਲੈਂਦੇ, ਅੰਕਲ ਨੂੰ ਆ। ਆਇਆ ਅੰਕਲ, ਦੇਖ ਲਾ। ਹਾਂਜੀ, ਕੀ ਹੋਇਆ ਜੀ ਅੱਜ ਪਿੰਡ ਦਾਤੇ 'ਚ?
ਉਹ ਬੇਟੇ, ਪਿੰਡਰਾਂ ਤੋਂ ਮੁੰਡਾ ਸਾਡੇ ਪਿੰਡ ਬਿਜਲੀ ਦਾ ਕੰਮ ਕਰਦਾ।
ਹਾਂਜੀ।
ਉਹਨਾਂ ਦੇ ਪਰਿਵਾਰ ਚੋਂ ਮੋਟਰਸਾਈਕਲ ਚੋਰੀ ਕਰ ਲਏ। ਉਹਨਾਂ ਨੇ ਆਪਣੇ ਬੇਟੇ ਨੂੰ ਫੋਨ ਲਾਤਾ ਕਿ ਆਪਣੇ ਘਰੋਂ ਮੋਟਰਸਾਈਕਲ ਚੱਕ ਲਿਆ ਤੇ ਦਾਤੇ ਵੱਲ ਨੂੰ ਭੱਜਿਆ ਆ।
ਠੀਕ ਹੈ ਜੀ, ਕਿੰਨੇ ਕਾਬੂ ਹੋਏ ਜੀ?
ਇੱਥੇ ਮੁੰਡਾ ਇੱਕ ਕਾਬੂ ਹੋਇਆ, ਬਾਕੀ ਉਹ ਭਿੰਡਰੀ ਉਹਨਾਂ ਨੇ ਗੱਡੀ ਲਾ ਕੇ ਪਿੱਛੇ ਆਪਣਾ ਰੌਲੀ ਫੜਦੇ ਆ।
ਠੀਕ ਹੈ ਜੀ।
ਤੇ ਬਾਕੀ ਉਹਨਾਂ ਦੇ ਨਾਲ ਦੇ ਕੁਝ ਫਰਾਰ ਹੋ ਗਏ ਆ। ਇਹ ਤਾਂ ਹੁਣ ਮੌਕੇ ਮੁਤਾਬਕ ਪਤਾ ਲੱਗੂ ਵੀ ਉਹ ਕਿੰਨੇ ਬੰਦੇ ਸੀ, ਕੀ ਸੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਉਹ ਕਹਿਣਾ ਕੀ ਜੀ, ਬਾਕੀ ਆ ਜਿਹੜੇ ਜਾਂਦੇ ਹੋਏ ਜਿਹੜਾ ਮੁੰਡੇ ਨੇ ਫੜੇ ਸੀਗੇ, ਉਹਦੇ ਵੀ ਕਿਰਪਾਨ ਮਾਰ ਕੇ ਉਹਦੇ ਵੀ ਬਹੁਤ ਸੱਟ ਵੱਜੀ ਹੋਈ ਆ।
ਠੀਕ ਹੈ ਜੀ।
ਹਾਂ, ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਲਓ ਜੀ, ਅੱਜ ਠੀਕ ਹੈ ਜੀ, ਅੱਜ ਪਿੰਡ ਦਾ।